ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਮੱਕੀ ਵਾਲੇ ਕਿਸਾਨਾਂ ਲਈ ਖੁਸ਼ਖਬਰੀ ਆ। ਤੁਸੀਂ ਇਸ ਵਾਰ ਮੱਕੀ ਦਾ ਜਿੰਨਾ ਰੇਟ ਮੰਗੋਗੇ, ਓਨਾ ਹੀ ਜਿਹੜਾ ਤੁਹਾਨੂੰ ਮਿਲੂਗਾ। ਇਹ ਮੈਂ ਨਹੀਂ ਕਹਿ ਰਿਹਾ, ਇਹ ਅੱਗੇ ਤੁਹਾਨੂੰ ਸੁਣਾਉਣੇ ਆ। ਰਾਣਾ ਇੰਦਰ ਪ੍ਰਤਾਪ ਸਿੰਘ ਨੇ ਇੱਕ ਵਾਰ ਫੇਰ ਜਿਹੜਾ ਵਾ ਮੱਕੀ ਨੂੰ ਲੈ ਕੇ ਬਹੁਤ ਵੱਡਾ ਬਿਆਨ ਜਿਹੜਾ ਉਹ ਦਿੱਤਾ। ਆਓ ਸੁਣਦੇ ਹਾਂ।
ਹੋ ਗਏ ਪ੍ਰਾਈਵੇਟ ਵਿਕਦੀ ਨੂੰ, ਸਰਕਾਰ ਤੇ ਖਰੀਦਦੀ ਨਹੀਂ ਸੀ। ਤੇ ਆਉਣ ਵਾਲੇ ਸਮੇਂ 'ਚ, ਇਸ ਸਾਲ 'ਚ ਕਈ ਲੋਕ ਚਰਚਾ ਕਰਦੇ ਆ ਕਿ ਮੱਕੀ ਜੀ ਬਹੁਤ ਬੀਜੀ ਗਈ, ਐਂ ਹੀ ਆ ਨਾ? ਤੇ ਭਾਅ ਦਾ ਕੀ ਹੋਊਗਾ? ਇਹੀ ਆ ਭਾਈ ਸਾਹਿਬ, ਭਾਅ ਜੋ ਤੁਸੀਂ ਕਹੋਗੇ ਉਹ ਭਾਅ ਰਹੂਗਾ।
ਬੋਲੇ ਸੋ ਨਿਹਾਲ।
ਆਲੂਆਂ ਤੋਂ ਸਾਨੂੰ ਝਟਕਾ ਪਿਆ, ਪਰ ਮੱਕੀ ਤੋਂ ਨਹੀਂ ਮੈਂ ਤੁਹਾਨੂੰ ਝਟਕਾ ਵੱਜਣ ਦਿੰਦਾ ਤੁਹਾਡੇ ਤੇ। ਜੋ ਭਾਅ ਤੁਸੀਂ ਕਹੋਗੇ, ਹਾਂ ਵੀ ਅਸੀਂ ਸੰਤੁਸ਼ਟ ਆ ਇਸ ਭਾਅ 'ਚ। ਨਿਹਾਲ ਕਿੱਥੇ ਆ? ਅਹਿਮਦਪੁਰ ਵਾਲਾ। ਮੈਨੂੰ ਫੋਨ ਆਇਆ ਸਵੇਰੇ, ਕਹਿੰਦਾ ਮੱਕੀ ਨੂੰ ਪਾਣੀ ਲਾਉਣਾ ਤੇ ਮੈਂ ਆਇਆ 1:30 ਵਜੇ ਤਾਈਂ। ਮੈਂ ਠੀਕ ਆ। ਕਹਿੰਦਾ ਰਾਣਾ ਜੀ, ਪਾਣੀ ਤਾਂ ਲਾ ਦੂੰਗਾ, ਪਰ ਇਹ ਦੇਖੀਂ ਵੀ ਮੱਕੀ ਦਾ ਭਾਅ 2000 ਤੋਂ ਥੱਲੇ ਨਾ ਜਾਵੇ। ਉਹ ਮੈਂ ਕਿਹਾ ਨਹੀਂ ਜਾਂਦਾ। ਸੋ ਵੀਰੋ, ਮੱਕੀ ਸਾਂਭੋ, ਭਾਅ ਤੁਹਾਡਾ ਨਹੀਂ ਕਿਤੇ ਥੱਲੇ ਜਾਂਦਾ, ਉੱਥੇ ਰਾਣਾ ਖੜਾ।